ਨਹੀਂ।
ਵਿਕਰਮ ਜੀ, ਜੇਕਰ ਤੁਹਾਡੇ ਕੋਲ ਕੋਈ ਦਰਸ਼ਕ ਦੇਖ ਕੇ ਆਉਂਦਾ, ਇੱਕ ਬੰਦੇ ਦੀ ਆਸ ਹੈ, ਬੜੀ ਦੂਰੋਂ ਵੀ ਆ ਸਕਦਾ, ਕਿਤੇ ਨਾ ਕਿਤੇ ਲੱਗਦਾ ਨਿਰਾਸ਼ਾ ਸਹਿਤ, ਜਿਵੇਂ ਸਾਡੇ ਅਕਸਰ ਪੰਜਾਬ 'ਚ ਦੇਖਦੇ ਹਾਂ ਠੱਗੀ ਦਾ ਦੌਰ ਬੜਾ, ਦਿਖਾਣਾ ਕੁਛ, ਵਿਖਾ ਖਾਣ ਵੇਲੇ ਕੁਛ ਹੋਰ ਹੁੰਦਾ ਜਾਂ ਵੇਚਣ ਵੇਲੇ ਕੁਛ ਹੈ, ਤਾਂ ਮਤਲਬ ਜੇਕਰ ਤੁਸੀਂ ਇਹ ਕੋਈ ਆਉਂਦਾ ਹੈ ਤਾਂ ਉਸ ਨੂੰ ਪੂਰਾ ਵਾਜਬ ਰੇਟ ਤੇ ਹਰ ਚੀਜ਼ ਤੇ ਮਿਲੇਗਾ ਹੀ,
ਬਿਲਕੁਲ ਜੀ ਬਿਲਕੁਲ। ਪਹਿਲੀ ਗੱਲ ਤਾਂ ਸਾਡੀ ਕੰਪਨੀ ਨੇ ਰੇਟ ਨੂੰ ਪਹਿਲੇ ਧਿਆਨ ਰੱਖ ਕੇ ਰੇਟ ਦੀ ਐਮ ਆਰ ਪੀ ਸੈੱਟ ਕੀਤੀ ਹੈ ਦੋ ਲੱਖ ਚਾਰ ਹਜ਼ਾਰ ਤਿੰਨ ਸੌ ਵੀਹ ਰੁਪਏ।
ਕਿ ਇਸ ਤੋਂ ਉੱਤੇ ਕੋਈ ਵੇਚ ਨਹੀਂ ਸਕਦਾ।
ਇਸ ਤੋਂ ਉੱਤੇ ਦੇਖੋ, ਕੰਪਨੀ ਨੇ ਦੋ ਲੱਖ ਚਾਰ ਹਜ਼ਾਰ ਤਿੰਨ ਸੌ ਵੀਹ ਰੁਪਏ ਦਿੱਤੀ ਹੈ। ਸਾਡਾ ਅਸੀਂ ਇਸਦੇ ਮਾਲ ਆਪਣੇ ਕੋਲ ਆਉਂਦਾ, ਡਿਸਟਰੀਬਿਊਟਰਸ਼ਿਪ ਹੈਗੀ ਹੈ, ਆਪਣੇ ਕੋਲ ਕੋਈ ਮਰਜ਼ੀ ਆ ਜੇ। ਸਾਡਾ ਦੋ ਲੱਖ ਚਾਰ ਹਜ਼ਾਰ ਤਿੰਨ ਸੌ ਵੀਹ ਰੁਪਏ ਰੇਟ ਹੈ ਜੀ, ਦੋ ਲੱਖ ਚਾਰ ਹਜ਼ਾਰ ਤਿੰਨ ਸੌ ਇੱਕੀ ਵੀ ਡਿਮਾਂਡ ਨਹੀਂ ਕਰਦੇ।
ਤੇ ਜੇਕਰ ਅੱਜ ਹੀ ਬੁੱਕ ਕਰਾਉਂਦਾ ਉਹਨੂੰ ਕਿੰਨੇ ਦਿਨਾਂ 'ਚ ਮਿਲ ਜਾਵੇਗਾ?
ਸਰ, ਇਸ ਕੰਪਨੀ ਦੀ ਡਿਮਾਂਡ ਜ਼ਿਆਦਾ ਹੋਣ ਕਰਕੇ ਇਹਦੀ ਜਿਹੜੀ ਪੰਤਾਲੀ ਤੋਂ ਪੰਜਾਹ ਡੇਜ਼ ਦੀ ਵੇਟਿੰਗ ਹੈ ਮਾਲ ਦੀ।
ਤੇ ਇਹਦੀ ਕਿਸੇ ਤਰ੍ਹਾਂ ਦੀ ਬਲੈਕ ਤਾਂ ਨਹੀਂ ਹੈਗੀ, ਜਿਵੇਂ ਮਤਲਬ ਇਹ ਹੈਗਾ ਇੰਨੇ ਦਾ, ਜੇ ਕਿਸੇ ਕੋਲ ਹੈਗਾ ਤਾਂ ਮਹਿੰਗਾ ਦੇ ਰਿਹਾ ਮਾਰਕੀਟ ਦੇ ਵਿੱਚ?
ਸਰ ਨਹੀਂ ਨਹੀਂ, ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਬਲੈਕ ਨਹੀਂ ਹੈ ਇਹਦੀ ਜੀ। ਇਹਦੀ ਫੁੱਲ ਬਿਲਿੰਗ ਹੈ ਜੀ, ਇੱਕ ਪੈਸਾ ਵੀ ਇਸ 'ਚ ਕੋਈ ਬਲੈਕ ਨਹੀਂ ਹੈ, ਕਿਉਂਕਿ ਬਲੈਕ ਤਾਂ ਹੋਏਗੀ ਜੇ ਅਸੀਂ ਮਾਲ ਲੋਕਾਂ ਨੂੰ ਵੀ ਕਿ ਅਸੀਂ ਜ਼ਿਆਦਾ ਪਲੱਸ 'ਚ ਦੇਵਾਂਗੇ ਜਦੋਂ।
ਹੂੰ ਹੂੰ ਕਿਉਂਕਿ ਮੇਰਾ ਇਹ ਸਵਾਲ ਤਾਂ ਸੀਗਾ, ਜਦੋਂ msd ਦਾ ਪੰਤਾਲੀ A C P ਆਇਆ ਸੀਗਾ ਤਾਂ ਮਾਰਕੀਟ ਦੇ ਵਿੱਚ ਜਿਹੜਾ ਅਸਲੀ ਇਹਦਾ ਭਾਅ ਸੀਗਾ ਉਹ ਤੋਂ ਇਹ ਦੁੱਗਣਾ ਵਿਕਿਆ, ਜਿਹੜਾ ਕਿ ਨਹੀਂ ਵਿਕਣਾ ਚਾਹੀਦਾ ਸੀਗਾ।
ਹਾਂਜੀ ਹਾਂਜੀ ਹਾਂਜੀ
ਮੇਰੇ ਹੱਥ ਦੇ ਵਿੱਚ ਹੁਣ ਤੁਸੀਂ ਇਹ ਦੇਖ ਰਹੇ ਹੋ ਸਮਿਥ ਵੈਸਨ ਦਾ P D four thirty one, ਤੁਸੀਂ ਦੇਖ ਸਕਦੇ ਹੋ ਕਿਸ ਕਿੰਨਾ ਵਧੀਆ ਇਸ ਦੀ ਸਿਲੰਡਰ ਦੀ ਲੈਂਥ ਤੁਸੀਂ ਦੇਖ ਸਕਦੇ ਹੋ। ਬਾਕੀ ਮੈਨੂੰ ਇੰਨੀ ਨੌਲੇਜ ਨਹੀਂ, ਪਰ ਵਿਕਰਮ ਜੀ ਸਾਨੂੰ ਜ਼ਰੂਰ ਦੱਸਣਗੇ। side ejector ਹੈ ਇਹਦੇ ਵਿੱਚ, ਤੁਸੀਂ magnum ਜਿਹੜੀ ਬੱਤੀ, ਜਿਹੜਾ ਪਹਿਲਾ ਇੰਡੀਆ ਦਾ ਕਹਿ ਸਕਦੇ ਬੱਤੀ magnum ਗੋਲੀ ਵੀ ਇਹਦੇ ਵਿੱਚ ਜੀ।
ਹਾਂਜੀ ਹਾਂਜੀ ਐਚ ਐਂਡ ਆਰ
ਵਿਕਰਮ ਜੀ, ਮੈਨੂੰ ਤਾਂ ਹੁਣ ਇੰਨਾ ਨਹੀਂ ਪਤਾ, ਤੁਸੀਂ ਦੱਸੋ ਹੀ ਜ਼ਰੂਰ ਸਾਡੇ ਦਰਸ਼ਕਾਂ ਨੂੰ।
ਸਰ, ਇਹ ਸਮਿਥ ਐਂਡ ਵੈਸਨ ਦਾ P D four thirty one revolver ਹੈ ਸਰ।
ਜੀ। ਹੂੰ
ਇਹ ਇਹ revolver ਜੇ ਫਰੇਮ ਦੇ ਵਿੱਚ ਬਣਿਆ ਹੋਇਆ, ਬਹੁਤ ਲਾਈਟ weight ਹੈ।
ਜੀ ਹੂੰ ਹੂੰ
ਬਾਕੀ ਇਸ ਦੇ ਵਿੱਚ ਤਿੰਨ ਤਰ੍ਹਾਂ ਦੀਆਂ ਗੋਲੀਆਂ ਚੱਲਦੀਆਂ। ਇਹਦੇ 'ਚ revolver ਸ਼ੋਰਟ ਗੋਲੀ ਵੀ ਚੱਲਦੀ ਹੈ, revolver ਦੀ ਲੌਂਗ ਗੋਲੀ ਵੀ ਚੱਲਦੀ ਹੈ
ਹੈ ਜੀ।
ਹੂੰ
ਅਤੇ revolver ਬੱਤੀ ਐਚ ਐਂਡ ਆਰ magnum ਦੀ ਗੋਲੀ ਵੀ ਚੱਲਦੀ ਹੈ।
ਹੂੰ
ਸਾਹਮਣਾ ਤੁਹਾਡੇ
ਦੂਸਰੀ ਗੱਲ ਸਰ ਇਹਦੇ ਵਿੱਚ ਇਹ ਹੈ ਕਿ ਇਹ revolver ਬਹੁਤ ਹੈਂਡੀ ਹੈ, ਵੀ ਕਿ ਇਹਨੂੰ ਕੈਰੀ ਕਰਨਾ ਬਹੁਤ ਹੀ ਈਜ਼ੀ ਹੈ, conceal to carry ਹੈ,
Conceal to carry,
ਤੁਹਾਡਾ ਕਿੱਥੇ ਰਹਿ ਗਿਆ ਇਹ?
ਵੀ ਕਿ ਇਹ ਬਹੁਤ ਹੀ ਯਾਨੀ ਕਿ ਲਾਈਟ weight ਅਤੇ ਕੰਸੀਲ ਟੂ ਕੈਰੀ ਹੈ।
ਮੈਂ ਤਾਂ
ਦੂਸਰਾ
ਡਿਟੈਕਟਿਵ revolver ਕਹਿ ਸਕਦੇ ਆ
ਥਾਣੇਦਾਰ ਬੋਲਦਾ ਯਾਰ, ਮੁੰਡੇ
ਬਿਲਕੁਲ
ਅਮਰੀਕਾ ਦਾ ਮੇਰੇ ਖਿਆਲ ਨਾਲ,
ਹਾਲਤ ਆ ਤੁਹਾਡੇ
ਬਿਲਕੁਲ ਬਿਲਕੁਲ ਜੀ ਬਿਲਕੁਲ।
ਜਿਹੜੇ ਡਿਟੈਕਟਿਵ revolver ਸੀ, ਚਲੋ ਉਹ ਅਠੱਤੀ ਸਪੈਸ਼ਲ ਸੀ, ਪਰ ਇਹ ਬੱਤੀ ਆ ਜੀ।
ਦੂਸਰਾ ਇਸ revolver ਦੀ ਸਾਰਿਆਂ ਨਾਲੋਂ ਖਾਸੀਅਤ ਇਹ ਹੈ ਕਿ ਇਹ revolver ਜਿਹੜਾ ਹੈ, ਇਹ revolver ਦਾ ਜਿਸਦੇ ਕੋਲ ਹੋਏਗਾ ਇਹ ਓਨਰ ਹੀ ਉਸ ਨੂੰ ਚਲਾ ਸਕੇਗਾ ਅਗਰ ਉਹ ਚਾਹੇਗਾ ਤੇ,
ਪਤਾ ਨਹੀਂ ਕੀ ਹੋਇਆ ਤਿੰਨ ਸੌ ਸੱਤ ਤਿੰਨ ਸੌ ਚੌਵੀ ਤੇਈ ਦਾ ਪਰਚਾ
ਜੀ।
ਕਿਉਂਕਿ ਹਰੇਕ ਨੂੰ ਪਤਾ ਹੈ ਕਿ revolver ਦਾ ਜਿਹੜਾ ਲੋਕ ਹੈ ਇੱਥੇ ਔਨ ਆਫ ਕਰੋ, ਇੱਧਰ ਕਰੋ, ਉੱਧਰ ਕਰੋ, ਚੱਲ ਪੈਂਦਾ ਹੈ।
ਹੂੰ
ਇਹ ਯੂ ਐਸ ਦੀ ਨਿਊ ਟੈਕਨੋਲੋਜੀ ਹੈ ਜਿਹੜੀ ਉਹਨਾਂ ਨੇ ਬਿਲਡ ਕੀਤੀ ਹੈ ਸਮਿਥ ਐਂਡ ਵੈਸਨ ਵਾਲਿਆਂ ਨੇ।
ਸਾਹਮਣੇ ਮੈਂ ਚੱਲਦਾ ਇਹ।
ਇਹਨਾਂ ਦੇ ਜਿਹੜੇ ਵੀ ਤਿੰਨ ਸੌ ਸਤਵੰਜਾ magnum ਹੈਗੇ ਆ revolver ਜਿੰਨੇ ਵੀ ਹੈ ਉਹਨਾਂ ਦੇ, ਜਿਹੜੇ ਉਹ ਜਿਹੜਾ ਵੀ ਮਾਡਲ ਲਾ ਲਓ, ਜਿਹੜਾ ਪਰਫਾਰਮੈਂਸ ਸੈਂਟਰ ਮਾਡਲ ਹੈ ਜਾਂ ਕੋਈ ਵੀ ਮਾਡਲ ਹੈ, ਇਹਦੇ ਵਿੱਚ ਇਹ ਹੈ ਕਿ ਇਹਨਾਂ ਨੇ ਇਸ ਨੂੰ ਹਿਡਨ ਕੀ ਲੋਕ ਦਿੱਤਾ ਹੋਇਆ ਹੈ।
ਹੂੰ ਜੀ ਹੂੰ
ਹਿਡਨ ਕੀ ਲੋਕ ਦਾ ਮਤਲਬ ਇਹ ਹੈ ਕਿ ਇਸ ਨੂੰ ਜਿਵੇਂ ਆਹ ਇਸ ਟਾਈਮ ਇਹ ਇਸ ਟਾਈਮ ਇਹ ਰੈਡੀ ਟੂ fire ਹੈ ਸਰ, ਠੀਕ, ਅਨਲੌਕ ਹੋ ਗਿਆ।
ਅਨਲੌਕ ਹੋ ਗਿਆ ਜੀ।
ਹੁਣ ਜੇ ਇਸ ਦੇ ਵਿੱਚ ਆਪਾਂ ਕਾਰਤੂਸ ਪਾ ਕੇ ਜੇ ਆਪਾਂ ਘਰੇ ਰੱਖਣਾ ਚਾਹੁੰਦੇ ਹਾਂ ਤੇ ਵੀ ਕਿ ਕੋਈ ਇਸ ਨੂੰ ਯੂਜ਼ ਨਾ ਕਰ ਸਕੇ, ਤਾਂ ਇਸ ਨੂੰ ਆਪਾਂ ਲੋਕ ਲਗਾ ਕੇ ਬਿਲਕੁਲ ਫ੍ਰੀ ਮਾਈਂਡ ਦੇ ਨਾਲ ਆਪਾਂ ਘਰੇ ਰੱਖ ਸਕਦੇ ਹਾਂ।
ਹੂੰ
ਇਸ ਨੂੰ ਕੋਈ ਵੀ ਬੰਦਾ ਚੱਕ ਕੇ ਮਿਸਯੂਜ਼ ਨਹੀਂ ਕਰ ਸਕਦਾ।
ਜੇ ਮੇਰੇ ਟੋਰਸ ਦਾ ਜਿਹੜਾ side ejctor ਹੈ, ਉਸ ਦੇ ਵਿੱਚ ਇਹ ਨਹੀਂ ਹੈਗਾ।
ਨਹੀਂ, ਉਹਦੇ ਵਿੱਚ ਨਹੀਂ ਹੈ। ਇਹ ਸਿਰਫ ਯੂ ਐਸ ਦੀ ਹੀ ਟੈਕਨੋਲੋਜੀ ਹੈ ਜਿਹੜੀ ਹਿਡਨ ਕੀ ਉਹਨਾਂ ਨੇ ਲੋਕ ਦਿੱਤਾ ਹੋਇਆ ਹੈ। ਔਰ ਇਹਦੇ ਨਾਲ ਇਹ ਵੀ ਹੈ ਕਿ ਜਦੋਂ ਬੰਦੇ ਦਾ ਜਦੋਂ ਜਦੋਂ ਇਹ ਆਪਾਂ ਹਿਡਨ ਕੀ ਲੋਕ ਲਾਇਆ ਹੋਇਆ ਹੈ, ਪਹਿਲੀ ਗੱਲ ਤਾਂ ਰੱਬ ਲੋੜ ਨਾ ਪਵੇ, ਜੇ ਕਈ ਵਾਰ ਬੰਦਾ ਗੁੱਸੇ ਦੇ ਚਲਾਉਂਦਾ ਵੀ ਆ ਤਾਂ ਉਸ ਨੂੰ ਪਹਿਲੇ ਕੀ ਲੈ ਕੇ ਇਹਨੂੰ ਲੋਕ ਖੋਲ੍ਹਣਾ ਪੈਂਦਾ।
ਜੀ ਬਿਲਕੁਲ
ਇਸ ਟਾਈਮ ਉਹ ਥੋੜ੍ਹਾ ਜਿਹਾ ਬੰਦੇ ਦਾ ਦਿਮਾਗ ਵੀ ਠੰਡਾ ਹੋ ਜਾਂਦਾ ਹੈ, ਵੀ ਮਾਈਂਡ ਵੀ ਡਾਇਵਰਟ ਹੋ ਜਾਂਦਾ ਕਿ ਯਾਰ ਇਹ ਇਹਦੀ ਚਾਬੀ ਲਾ ਕੇ ਲੋਕ ਲਾਉਣਾ।
ਹੋ ਜਾਂਦਾ। ਹੂੰ
ਕੰਪਨੀ ਨੇ ਇਹਦੀਆਂ ਦੋ ਚਾਬੀਆਂ ਦਿੱਤੀਆਂ ਹੋਈਆਂ। ਇੱਕ ਚਾਬੀ ਤੁਸੀਂ ਹਰ ਟਾਈਮ ਆਪਦੇ ਨਾਲ ਕੈਰੀ ਕਰ ਸਕਦੇ ਹੋ, ਇੱਕ ਤੁਸੀਂ ਆਪਦੇ ਸੇਫ ਲੋਕਰ ਦੇ ਵਿੱਚ ਇਸ ਨੂੰ ਰੱਖ ਕੇ ਕਰ ਸਕਦੇ ਹੋ। ਔਰ ਦੂਸਰੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਸ ਦੀ ਇਹ ਸਨਬ ਨੋਜ਼ ਹੈ, ਬੈਰਲ ਹੈ, ਔਰ ਇਹਦੀ ਜੋ ਮਾਰ ਹੈ ਬਹੁਤ ਜ਼ਿਆਦਾ ਮਾਰ ਹੈ
ਹੂੰ ਕਿੰਨੀ ਮਾਰ ਹੈ ਜੀ?
ਸਰ। ਇਹਦੀ ਮਾਰ ਜਾਂ ਹਰੇਕ ਕਾਫੀ, ਯਾਨੀ ਕਿ ਇਫੈਕਟਿਵ ਰੇਂਜ ਤਾਂ ਹੁਣ ਦੇਖੋ ਅਸੀਂ ਪ੍ਰੋਪਰ ਨਹੀਂ ਕਰ ਸਕਦਾ, ਦੱਸ ਸਕਦਾ ਮੈਂ ਕਿ ਮਾਰ ਇਹਦੀ ਜਿੰਨੇ ਵੀ revolver ਆਉਂਦੇ ਨੇ ਉਹਨਾਂ ਸਾਰਿਆਂ ਨਾਲੋਂ ਵੱਧ ਇਹਦੀ ਮਾਰ ਹੈ
ਸਿਲੰਡਰ ਲੰਮਾ ਹੋਣ ਕਰਕੇ ਤੇ ਸ਼ਾਇਦ
ਸਰ। ਇਹ ਯੂ ਐਸ ਦੀ ਟੈਕਨੋਲੋਜੀ ਹੈ, ਇਹਨਾਂ ਦੀ ਬੈਰਲ ਦੀ ਗਰੁੱਪਿੰਗ ਇਸੇ ਤਰ੍ਹਾਂ ਕੀਤੀ ਹੁੰਦੀ ਹੈ ਕਿ ਜਿਸ ਨਾਲ ਗੋਲੀ ਦੀ ਸਪੀਡ ਆਟੋਮੈਟਿਕ ਵਧਾਉਂਦੀ ਹੈ।
ਗਰੂਵਸ ਕਹਿ ਲਈਏ ਜਾਂ।
ਹਾਂ, ਗਰੁੱਪ ਲੈ ਲਾ ਲਓ, ਜਿਸ ਨੂੰ ਇਹਦੇ ਵਿੱਚ ਹੁੰਦੀ ਹੈ ਗਰੁੱਪ ਦੀ ਗਰੁੱਪਿੰਗ ਹੁੰਦੀ ਹੈ ਵੀ ਗੋਲੀ ਨੂੰ ਗਰੁੱਪਸ ਨੇ ਹੀ ਸਪੀਡ ਦੇਣੀ ਹੈ, ਉਹ ਇਸੇ ਤਰ੍ਹਾਂ ਟੈਕਨੋਲੋਜੀ ਦਾ ਬਣਿਆ ਹੋਇਆ ਹੁੰਦਾ ਹੈ।
ਜੀ ਜੀ ਬਿਲਕੁਲ। ਜੀ ਵਿਕਰਮ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਇਸ ਦੀ ਮਾਰ ਜ਼ਿਆਦੀ ਹੈ, ਜਿਵੇਂ ਇਹ magnum revolver ਹੈ, ਜਿਹੜੀ magnum cartridge ਆਉਂਦੀ ਤਾਂ ਫਿਰ ਮਾਰ ਇਦੋਂ ਵੀ ਤੇ ਪਰ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਉਹ cartridge ਇੱਥੇ ਅਵੇਲੇਬਲ ਹੋਣਗੀਆਂ?
ਉਸ ਤੋਂ ਉਸ ਤੋਂ ਬਾਹਰ ਹੋਈ ਹੋਣਗੇ, ਹੋ ਸਕਦੇ ਆ ਜੀ ਇਨ ਫਿਊਚਰ। ਹੁਣ ਜਦੋਂ ਇੰਨੇ ਅੱਛੇ ਅੱਛੇ weapon ਮਾਰਕੀਟ 'ਚ ਆ ਗਏ, ਇੰਪੋਰਟਡ weapon ਮਾਰਕੀਟ 'ਚ ਆ ਗਏ, ਤਾਂ ਹੋਰ ਵੀ ਜਿਹੜੇ ਕਾਰਤੂਸ ਮਾਰਕੀਟ ਦੇ ਵਿੱਚ ਇਹ ਆਉਣਗੇ। ਵੈਸੇ ਮਾਰਕੀਟ ਥ੍ਰੀ ਬੱਤੀ H and R magnum the market ਦੇ ਵਿੱਚ ਮਾ ਕਾਰਤੂਸ ਅਵੇਲੇਬਲ ਹੈ, ਪਰ ਹਾਲੇ ਅੱਛੀ ਕੁਆਂਟੀਟੀ ਦੇ ਵਿੱਚ ਨਹੀਂ ਹੈ, ਮਿਲ ਰਿਹਾ, ਪਰ ਜ਼ਿਆਦਾ ਕੋਸਟਲੀ ਹੋਣ ਕਰਕੇ ਉਸ ਨੂੰ ਲੋਕੀ ਥੋੜ੍ਹਾ ਜਿਹਾ ਅਵੋਇਡ, ਹਾਂ ਹਾਂ ਇਸ ਕਰਕੇ ਉਸ ਨੂੰ ਅਵੋਇਡ ਕਰਦੇ ਨੇ।
ਮਿਲ ਰਿਹਾ। magnum ਦੀ ਗੋਲੀ ਕੋਸਟਲੀ ਪੈਂਦੀ ਹੈ
ਬਾਕੀ revolver ਦੀ ਕੈਟਾਗਰੀ ਦੇ ਵਿੱਚ ਇਸ ਤੋਂ ਉੱਤੇ ਅੱਜ ਤੱਕ ਮੈਂ revolver ਨਹੀਂ ਦੇਖਿਆ ਅਤੇ ਨਾ ਕੋਈ ਬਣਿਆ।
ਜੀ।
ਜੋ ਇਹਦਾ ਮਕੈਨਿਜ਼ਮ ਹੈ, ਟੈਕਨੀਜ਼ਮ ਹੈ, ਟੈਕਨੀਕਲ ਹੈ, ਸਭ ਕੁਝ ਪਰਫੈਕਟ ਹੈ। ਦੂਸਰਾ ਕੰਪਨੀ ਵੀ ਇਹਦੀ ਲਾਈਫ ਗਰੰਟੀ ਦਿੰਦੀ ਹੈ ਜੀ ਵੀ ਕਿ ਜੇ ਸਾਡੇ revolver 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਬੈਠੇ ਹਾਂ।
ਇੱਕ ਮੈਂ ਵਿਕਰਮ ਜੀ ਉਹਦੇ ਤੇ ਵੀ ਆਉਂਗਾ, ਜਿਹੜਾ ਗਲੋਕ ਦੀ ਸ਼ੇਪ ਦੇ ਵਿੱਚ ਜਿਹੜਾ pistol ਹੈ ਜਿਹੜਾ, ਇਹ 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 ਵੀ ਵਿਕਟਰ ਹੈ ਜੀ?
ਹਾਂਜੀ ਹਾਂ, ਇਹ ਸਰ ਬੱਤੀ ਬੋਰ ਏ ਸੀ ਪੀ ਹੈ ਜੀ, ਵਿਕਟਰ ਨਾਈਨ ਵਿਕਟਰ ਹੈ ਇਹ ਬੱਤੀ ਬੋਰ ਦਾ।
ਜੀ
ਇਹ pistol ਤੁਸੀਂ ਪਹਿਲੇ ਹੱਥ 'ਚ ਫੜ ਕੇ ਦੇਖੋ ਤੁਸੀਂ, ਤੁਹਾਨੂੰ ਕੀ ਫੀਲ ਹੁੰਦਾ ਦੇਖ ਕੇ?
ਹਾਂਜੀ, ਮਤਲਬ ਲਾਈਟ ਬਹੁਤ ਹੈ ਜੀ।
ਸਰ ਇਹ pistol ਬਿਲਕੁਲ ਗਲੋਕ ਟਾਈਪ ਤੇ ਬਣਿਆ ਹੋਇਆ, ਡਬਲ ਸਟੈਕ pistol ਹੈ ਇਹ, ਪੰਦਰਾਂ ਪੰਦਰਾਂ ਪਲੱਸ ਇੱਕ ਸ਼ੋਟ ਦਾ ਜੀ।
ਹੂੰ ਠੀਕ ਹੈ ਜੀ।
ਠੀਕ ਹੈ, ਔਰ ਕੁਆਲਿਟੀ ਦੇਖੋ ਉਹਦੀ ਮੈਗਜ਼ੀਨ ਦੀ ਕਿੰਨੀ ਬਿਲਡਅਪ ਹੈ।
ਪੋਲੀਮਰ ਦੇ ਆ ਮੇਰੇ ਖਿਆਲ ਨਾਲ ਇਹ।
ਹਾਂਜੀ ਹਾਂਜੀ, ਪੋਲੀਮਰ ਦੇ ਵਿੱਚ ਹੈ।
ਹੂੰ ਹੂੰ ਹੂੰ
ਠੀਕ ਹੈ, ਦੂਸਰੀ ਗੱਲ ਇਹ ਹੈ ਕਿ ਇਹਦੀ ਜਿਹੜੀ ਇਹ ਸਟ੍ਰਾਈਕਰ fire pistol ਹੈ, ਇਸ ਨੂੰ ਇਹ ਆਪਣਾ ਸਟ੍ਰਾਈਕਰ fire pistol ਹੈ, ਡਬਲ ਸਟੈਕ ਹੈ, ਸਟ੍ਰਾਈਕਰ fire pistol ਹੈ।
ਸਟ੍ਰਾਈਕਰ fire, ਠੀਕ। ਹੂੰ
ਇਹ ਜਿਹੜਾ pistol ਹੈ ਆਟੋਮੈਟਿਕ ਇਹ ਲੋਕ ਆਪਰੇਸ਼ਨ ਕਰਦਾ ਜੀ। ਇਹਦੇ ਵਾਸਤੇ ਜਿਵੇਂ ਆਪਣੇ ਹੋਰ ਜਿੰਨੇ ਵੀ ਬੱਤੀ ਬੋਰ ਹੈਗੇ ਆ, ਇਹਨਾਂ ਸਾਰਿਆਂ ਦੇ ਆਪਾਂ ਆਊਟਰ ਲੋਕ ਦਿੱਤੇ ਹੋਏ ਨੇ, ਔਨ ਆਫ ਔਨ ਆਫ ਦੇ ਆਊਟਰ ਲੋਕ ਦਿੱਤੇ ਹੋਏ ਨੇ, ਬਟ ਇਹਨਾਂ ਦੇ ਵਿੱਚ ਆਊਟਰ ਲੋਕ ਹੋਣ ਦੇ ਬਾਵਜੂਦ ਵੀ ਇਹ pistol ਨੂੰ ਡ੍ਰੌਪ ਸੇਫਟੀ ਜਾਂ ਲੋਡਡ ਸੇਫਟੀ ਨੂੰ ਸਪੋਰਟ ਨਹੀਂ ਕਰਦੇ।
ਜੀ।
ਜਦ ਕਿ ਇਹ ਜਿਹੜਾ pistol ਹੈ ਇਹ ਲੋਡਡ ਤੇ ਡ੍ਰੌਪ ਸੇਫਟੀ ਨੂੰ ਆਟੋਮੈਟਿਕ ਸਪੋਰਟ ਕਰਦਾ।
ਜੀ ਉਹ ਕਿਵੇਂ ਜੀ?
ਇਹ ਇਹਦੀ ਜਿਹੜੀ ਇਹਦੇ ਅੰਦਰ ਤਿੰਨ ਆਟੋਮੈਟਿਕ ਲੋਕ ਸਿਸਟਮ ਹੁੰਦੇ ਨੇ ਵੀ ਇੱਕ ਤਾਂ ਡ੍ਰੌਪ ਸੇਫਟੀ ਕਰਦਾ, ਡ੍ਰੌਪ ਸੇਫਟੀ ਤੇ ਇੱਕ ਲੋਡਡ ਸੇਫਟੀ।
ਹੂੰ ਜੀ।
ਇਹਦੇ ਜਦੋਂ ਆਪਾਂ ਚੈਂਬਰ 'ਚ ਗੋਲੀ ਲੋਡ ਕਰ ਲਈ ਤਾਂ ਦੇਖੋ ਨਾ ਜੀ, ਆਪਾਂ ਹੁਣ ਆਪਾਂ ਇਹ ਵੈਸੇ ਹੈ ਤਾਂ ਐਮਟੀ ਹੈ ਜੀ ਇਹ, ਮੈਂ ਵੈਸੇ ਤੁਹਾਨੂੰ ਸਲਾਈਡ ਮਾਰ ਕੇ ਦਿਖਾ ਰਿਹਾ।
ਹਾਂ ਬਿਲਕੁਲ ਜੀ।
ਠੀਕ ਹੈ ਜੀ, ਹੁਣ ਇਹ ਆਪਾਂ ਲੋਡਡ ਹੈ, ਹੁਣ ਆਪਾਂ ਚਾਹੇ ਇਹ ਸਿੱਟ ਦਈਏ, ਜਿਵੇਂ ਮਰਜ਼ੀ ਕਰ ਦਈਏ, ਇਹ fire ਨਹੀਂ ਕਰੇਗਾ। ਨਾ ਇਹ ਇੱਥੋਂ ਇਸਨੇ fire ਕਰਨਾ ਹੈ, ਜਿੱਥੋਂ ਮਰਜ਼ੀ ਐਂਗਲ ਤੋਂ ਤੁਸੀਂ ਚਲਾ ਲਓ, ਇਹਨੇ fire ਨਹੀਂ ਕਰਨਾ। ਇਹ ਜਿਹੜੇ ਦੂਜੇ pistol ਨੇ, ਜਿਹੜਾ ਮਰਜ਼ੀ ਚੱਕ ਲਓ ਤੁਸੀਂ, ਆਹ ਕਰ ਲਓ, ਹਰੇਕ ਨੂੰ ਪਤਾ ਹੈ ਕਿ ਆਹ ਲੋਕ ਸਿਸਟਮ ਹੈ, ਇਹਨੂੰ ਥੱਲੇ ਕਰਾਂਗੇ ਤਾਂ fire ਹੋ ਜਾਊਗਾ।
ਜੇ ਡਿੱਗ ਵੀ ਗਿਆ ਤਾਂ ਵੀ ਹੋ ਜਾ
ਡਿੱਗ ਵੀ ਗਿਆ ਇਹ ਹੰਡਰਡ ਪਰਸੈਂਟ ਸਿਕਿਉਰ ਨਹੀਂ ਅਸੀਂ ਕਹਿ ਸਕਦੇ ਇਸ ਨੂੰ।
ਸਿਕਿਉਰ।
ਇਹਦੇ ਵਿੱਚ ਜਿਹੜਾ ਫਾਇਰਿੰਗ ਪਿੰਨ ਹੈ ਨਾ ਜੀ, ਇਹ ਫਾਇਰਿੰਗ ਪਿੰਨ ਜਦੋਂ ਇਹ ਆਹ ਇਹਦਾ ਸਟ੍ਰਾਈਕਰ fire ਹੈ, ਕਲੱਚ ਹੈ, ਆਹ ਕਲੱਚ ਹੈ ਜੀ।
ਜੀ ਜੀ ਅੱਛਾ, ਇੱਥੇ ਤੋਂ ਹੀ ਦੱਸ ਜੀ।
ਇਹ ਜੇ ਇਸ ਚੀਜ਼ ਨੂੰ ਪ੍ਰੈਸ ਕਰਾਂਗੇ ਉਸ ਤੋਂ ਬਾਅਦ ਇਸਨੇ fire ਕਰਨਾ ਹੈ।
ਹੂੰ
ਇਹਦਾ ਇਹੀ ਸਿਸਟਮ ਸਾਰਾ ਲੋਕ ਆਪਰੇਟ ਕਰਦਾ ਹੈ।
ਜੀ
ਇਹ ਜਦੋਂ ਪ੍ਰੈਸ ਕਰੇਗਾ, ਇਹ ਜਦੋਂ ਪ੍ਰੈਸ ਕਰੇਗਾ, ਇਹਦੇ ਜਦੋਂ ਫਾਇਰਿੰਗ ਪਿੰਨ ਦੇ ਅੱਗੇ ਇੱਕ ਜਿਹੜਾ ਇਹਦਾ ਸ਼ਟਰ ਹੁੰਦਾ, ਉਹ ਆਟੋਮੈਟਿਕ ਥੱਲੇ ਚਲਾ ਜਾਂਦਾ ਹੈ।
ਜੀ
ਉਸ ਤੋਂ ਬਾਅਦ ਫਾਇਰਿੰਗ ਆਪਾਂ ਪ੍ਰੈਸ ਕਰਾਂਗੇ ਤਾਂ ਪਿੰਨ ਬਾਹਰ ਆ ਕੇ ਗੋਲੀ ਤੇ ਹਿੱਟ ਕਰੇਗੀ, ਪ੍ਰਾਈਮਰ ਤੇ ਹਿੱਟ ਕਰੇਗੀ,
ਪ੍ਰਾਈਮਰ ਤੇ ਹਿੱਟ ਕਰੂਗੀ। ਤੇ ਜੇਕਰ ਲੋਡਡ ਆ ਤੇ ਫਿਰ ਜੇਕਰ ਕਲੱਚ ਤੋਂ ਬਿਨਾਂ ਅਸੀਂ ਇਹਨੂੰ ਐ ਦੱਬਦੇ ਆ ਤੇ fire ਨਹੀਂ ਕਰੂਗਾ।
ਨਹੀਂ ਕਰੇਗਾ ਜੀ।
ਤੇ ਵਧੀਆ, ਸਭ ਤੋਂ ਫਾਇਦਾ
ਦੂਸਰਾ ਇਹ ਹੈ ਕਿ ਇਹ ਪੋਲੀਮਰ ਹੈ, made in U S A ਦਾ ਬਣਿਆ ਹੋਇਆ ਜੀ।
ਤੇ ਮੇਰੇ ਖਿਆਲ ਨਾਲ ਡੀਅਸੈਂਬਲ ਕਰਨਾ ਵੀ ਗਲੋਕ ਵਾਲਾ ਸੇਮ ਸਭ ਤੋਂ fast fast ਕਹੀਏ ਡੀ ਡੀਅਸੈਂਬਲ।
Glock same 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 same, ਬਿਲਕੁਲ ਬਿਲਕੁਲ ਬਿਲਕੁਲ। ਇਸ ਨੂੰ ਤੁਸੀਂ ਇੱਕ ਮਿੰਟ ਦੇ ਵਿੱਚ ਸਾਰਾ ਓਪਨ ਕਰਕੇ ਤੇ ਦੁਬਾਰਾ ਤੋਂ ਫਿੱਟ ਕਰ ਸਕਦੇ ਹੋ।
ਹੂੰ
ਦੂਸਰਾ ਇਹ ਹੈ ਵੀ ਕਿ ਪੋਲੀਮਰ ਦੇ ਵਿੱਚ ਹੈ, ਬਿਲਕੁਲ ਲਾਈਟ weight ਹੈ। ਦੂਸਰਾ ਇਹਦੇ ਜਿਹੜੀ ਆਹ ਗ੍ਰਿਪਸ ਹੈ ਸਾਰੀਆਂ ਇਹ ਐਂਟੀ ਸਟਿਕ ਹੈ, ਵੀ ਕਿ ਇਹਦੇ ਵਿੱਚ ਪਸੀਨਾ ਪਸੂਨਾ ਆ ਕੇ ਵੀ ਐਂਟੀ ਸਵੈਟ ਹੈ ਕਿ ਇਹ ਸਲਿੱਪ ਨਹੀਂ ਕਰਦਾ।
ਸਵੇ ਸਵੈਟ। ਹੂੰ
ਬਾਕੀ ਇਹਦੇ ਵਿੱਚ ਟੇਲ ਵੀ ਦਿੱਤੀ ਹੋਈ ਹੈ। ਆਮ ਪਿਸਟਲਾਂ ਦੇ ਵਿੱਚ ਜਿਵੇਂ ਸਪੋਜ਼ ਕਰੋ ਆਪਾਂ ਐਂ ਕਰਦੇ ਹਾਂ ਤਾਂ ਚੀਜ਼ ਇੱਥੇ ਕਟਿੰਗ ਮਾਸ ਵਿੱਚ ਆ ਜਾਂਦਾ, ਇਹਦੇ ਵਿੱਚ ਕੁਛ ਨਹੀਂ ਹੈ ਇਸ ਤਰ੍ਹਾਂ ਆਰਾਮ ਨਾਲ।
ਜੀ ਹਾਂ ਹਾਂ
ਔਰ ਇਹ ਦੂਸਰਾ ਹੈ ਕਿ ਹਲਕੇ ਦੇ ਨਾਲ ਹੀ ਇਹ ਥੋੜ੍ਹਾ ਜਿਹਾ ਉਹ ਹੋ ਜਾਂਦਾ, ਸਲਾਈਡ ਮਾਰਿਆ, ਹਾਂ ਬਸ ਹਲਕੇ ਨਾਲ ਹੀ।
ਸਲਾਈਡ ਮਾਰਿਆ ਜਿਹੜਾ ਕੋਕ ਹੋ ਜਾਂਦਾ।
ਇਹ ਸਾਰਾ ਯੂ ਐਸ ਦੀ ਟੈਕਨੋਲੋਜੀ ਹੈ। ਹੁਣ ਤੁਸੀਂ ਗਲੋਕ ਲੋਕੀ ਕਿਉਂ ਪਸੰਦ ਕਰਦੇ ਨੇ? ਇਸੇ ਕਰਕੇ ਕਰਦੇ ਨੇ, ਉਹਦੀ ਕੁਆਲਿਟੀ ਹੈ, ਉਹਦੀ ਮਕੈਨਿਜ਼ਮ ਬਹੁਤ ਅੱਛਾ ਹੈ। ਇਹਦਾ ਗਲੋਕ ਤੇ ਇਹਦਾ ਸੇਮ ਮਕੈਨਿਜ਼ਮ ਹੈ, ਬਿਲਕੁਲ ਗਲੋਕ ਪੈਟਰਨ ਤੇ ਬਣਿਆ ਹੋਇਆ ਹੈ। ਔਰ ਦੂਸਰੀ ਗੱਲ ਇਹ ਹੈ ਕਿ ਹੰਡਰਡ ਪਰਸੈਂਟ ਇਹ ਲੋਡਿਡ ਤੇ ਡ੍ਰੌਪ ਸੇਫਟੀ ਨੂੰ ਸਪੋਰਟ ਕਰਦਾ ਹੈ। ਦੂਸਰਾ, ਇਹਦੇ 'ਚ ਆਪਾਂ ਉਹੀ ਚੀਜ਼ ਜਿਹੜੀ ਹੈ, ਰੈੱਡ ਡਾਟ ਸਾਈਟ ਨੂੰ ਵੀ ਆਪਾਂ ਇਹ ਸਪੋਰਟ ਕਰਦੀ ਹੈ। ਬਾਕੀ ਏਮਿੰਗ ਦੀ ਪੂਰੀ ਦਿੱਤੀ ਹੋਈ ਹੈ ਇਹਨਾਂ ਨੇ, ਪੂਰੀ ਪ੍ਰੋਪਰ ਸਾਈਟ ਦਿੱਤੀਆਂ ਹੋਈਆਂ। ਕਹਿਣ ਦਾ ਮਤਲਬ ਇਹ ਕਿ ਇਸ ਬੱਤੀ ਬੋਰ ਦੇ ਵਿੱਚ ਦੇਖੋ ਬਹੁਤ ਸਾਰੇ ਮਾਡਲ ਆਏ ਨੇ। ਹਰੇਕ ਕੰਪਨੀ ਕੋਈ ਇੱਕ ਮਾਡਲ ਲਾਂਚ ਕਰਦੀ ਹੈ ਤਾਂ ਉਸ ਦੀ ਸ਼ੇਪ ਦੇ ਵਿੱਚ ਪ੍ਰੋਪਰ ਕੰਪਨੀ ਦੂਸਰਾ ਮਾਡਲ ਲਾਂਚ ਕਰ ਦਿੰਦੀ ਹੈ।
ਬਿਲਕੁਲ।
ਇਹ ਸਿਰਫ ਇੱਕੋ ਹੀ ਹੈ ਵੀ ਕਿ ਤੁਸੀਂ ਆਹ ਜਿੰਨੇ ਵੀ ਬੱਤੀ ਬੋਰ ਪਏ ਆ ਇੱਥੇ ਤੁਸੀਂ ਦੇਖ ਰਹੇ ਹੋ, ਕਿਸੇ ਨਾਲ ਇਹਦੀ ਕੋਈ ਵੀ ਡਿਜ਼ਾਈਨਿੰਗ ਮੈਚ ਨਹੀਂ ਕਰ ਰਹੀ।
ਪਰ ਮੈਨੂੰ ਲੱਗਦਾ ਇਹ ਵੀ ਕੰਸੀਲ ਟੂ ਕੈਰੀ ਹੈ ਜੀ, ਜਿੱਥੋਂ ਤੱਕ ਦੇਖਿਆ।
ਸਰ, ਬਹੁਤ ਲਾਈਟ weight ਹੈ, ਕੰਸੀਲ ਟੂ ਕੈਰੀ ਹੈ। ਦੂਸਰਾ ਇਹ ਹੈ ਕਿ ਇਹ ਪੰਦਰਾਂ ਪਲੱਸ ਇੱਕ ਸ਼ੋਟ ਦਾ ਮੈਂ ਹੈ ਆਪਣਾ pistol. ਦੋ ਮੈਗਜ਼ੀਨ ਕੰਪਨੀ ਨਾਲ ਦਿੰਦੀ ਹੈ, ਇੱਕ ਇਨਬਿਲਟ ਹੈ, ਇੱਕ ਬਾਕਸ ਦੇ ਵਿੱਚ ਹੈ। ਤੇ ਦੇਖਿਆ ਜਾਏ ਤਾਂ ਤੀਹ ਗੋਲੀਆਂ ਨਾਲ ਰੈਡੀ ਟੂ fire ਹੋ ਗਈਆਂ।
ਬਿਲਕੁਲ।
ਠੀਕ ਹੈ, ਔਰ ਬਹੁਤ ਹੀ ਲਾਈਟ weight ਹੈ, ਕੰਸੀਲ ਟੂ ਕੈਰੀ ਹੈ, ਜਿੰਨੇ ਥ੍ਰੀ ਟੂ ਦੇ ਵਿੱਚ।
ਮੈਂ ਵਿਕਰਮ ਜੀ ਅਖੀਰ ਤੇ ਪੁੱਛਣਾ ਚਾਹੂੰਗਾ, ਜੇਕਰ ਕੋਈ ਤੁਹਾਡੇ ਕੋਲ ਇਨਸਾਨ ਆਉਂਦਾ, ਇੱਕ ਅਠੱਤੀ ਵੀ ਪਿਆ ਹੈ, ਪਰ ਐਸੀ ਸਾਡੇ ਕੋਲ ਸਮਾਂ ਘੱਟ ਹੋਣ ਕਰਕੇ ਅਸੀਂ ਇੱਕ ਦਿਨ ਜ਼ਰੂਰ ਚਰਚਾ ਕਰਾਂਗੇ।
ਹਾਂਜੀ ਹਾਂਜੀ।
ਜੇਕਰ ਕੋਈ weapon ਲੈਣ ਆਉਂਦਾ ਤੁਹਾਡੇ ਕੋਲ, ਜੇਕਰ ਮੈਂ ਇੱਥੇ ਰੱਖਦਾ ਨੌਜਵਾਨਾਂ ਨੂੰ ਸੇਫਟੀ ਲਈ, ਤੁਸੀਂ ਜੇਕਰ ਆ ਸਾਡੇ ਕੋਲ ਇੱਕ ਪੰਜ ਹਥਿਆਰ ਪਏ ਨੇ, ਕਿਹੜੇ ਕਿਹੜੇ ਪ੍ਰੈਫਰ ਕਰਦੇ ਹੋ ਕਿ ਹਾਂ ਯਾਰ ਵੀ ਆਹ ਲੈਣਾ ਚਾਹੀਦਾ, ਜਿਹੜਾ ਕਿ ਤੁਹਾਨੂੰ ਕਦੀ ਧੋਖਾ ਨਹੀਂ ਦਊਗਾ ਤੇ ਲੌਂਗ ਟਰਮ, ਸਭ ਤੋਂ ਵੱਡੀ ਗੱਲ ਹੈ ਲੌਂਗ ਟਰਮ ਚੱਲੇਗਾ
ਦੇਖੋ, ਜੇ ਤਾਂ ਕੋਈ ਬੰਦਾ revolver ਨੂੰ ਲਾਈਕ ਕਰਦਾ ਹੈ ਤਾਂ ਇਸ ਤੋਂ ਉੱਤੇ ਕੋਈ revolver ਨਹੀਂ ਹੈ। ਇਹ ਕਦੀ ਸਮਿਥ ਐਂਡ ਵੈਸਨ the revolver ਜਿਹੜਾ ਹੈ, ਇਹ ਕਦੀ ਵੀ ਕਿਸੇ ਨੂੰ ਧੋਖਾ ਨਹੀਂ ਦਿੰਦਾ।
ਹੂੰ
ਦੂਸਰੀ ਗੱਲ ਇਹ ਹੈ ਕਿ ਬੱਤੀ ਬੋਰ ਵਿਕਟਰ ਜਾਂ ਪੰਤਾਲੀ ਬੋਰ ਵੀ ਤੁਸੀਂ ਲੈ ਸਕਦੇ ਹੋ। ਜਿਹੜੇ ਲੋਕੀ ਬੱਤੀ ਬੋਰ ਗਲੋਕ ਟਾਈਪ 'ਚ ਜਾਣਾ ਚਾਹੁੰਦੇ ਨੇ ਤਾਂ ਉਹ ਬੱਤੀ ਬੋਰ ਵੀ ਅੱਛਾ ਹੈ, ਨਹੀਂ ਤਾਂ ਪੰਤਾਲੀ ਦੇ ਵਿੱਚ ਤਾਂ ਜਿਹੜਾ werywin ਦਾ ਜਿਹੜਾ ਇਹਨਾਂ ਨੇ ਵਿਕਟਰ ਲਾਂਚ ਕੀਤਾ ਹੈ, ਉਹ ਸਾਰਿਆਂ ਨਾਲੋਂ ਬੈਸਟ ਮਾਡਲ ਆਇਆ ਇਹ ਹੁਣ ਤੱਕ ਜਿੰਨੇ ਵੀ ਪੰਤਾਲੀ ਮਾਰਕੀਟ 'ਚ ਹੈ, ਉਹਨਾਂ ਨਾਲੋਂ ਸਾਰਿਆਂ ਨਾਲੋਂ ਬੈਸਟ ਮਾਡਲ ਹੈ।
ਉਹਨਾਂ ਨਾਲੋਂ। ਤੁਹਾਡਾ ਤਜਰਬਾ ਕੀ ਕਹਿੰਦਾ ਵੀ ਵੀ ਹਾਂ ਆਹ ਵਧੀਆ ਵੀ ਹਾਂ ਬਜਟ ਫਰੈਂਡਲੀ ਤੇ ਬਾਕੀ ਪੰਤਾਲੀ ਨਾਲੋਂ ਇਹਦੀ accuracy ਵੀ ਹਰ ਪੱਖੋਂ, recoil ਵੀ ਝਟਕਾ ਓਨਾ ਨਹੀਂ ਹੈ
ਸਰ ਦੇਖੋ, ਜੇ ਤਾਂ ਆਪਾਂ ਮੈਂ ਖੁਦ ਲਈ weapon ਲੈਣਾ ਹੋਵੇ, ਜੇ ਮੈਂ ਖੁਦ ਲਈ weapon ਲੈਣਾ ਹੋਵੇ ਤੇ ਮੈਂ ਫੋਰ ਫਾਈਵ ਕੈਲੀਬਰ 'ਚ ਜਾਣਾ ਹੋਵੇ, ਤਾਂ ਮੈਂ ਹੋਰ ਆਹ ਜਦੋਂ ਦੇਖ ਲੂੰਗਾ, ਮੈਂ ਹੋਰ ਕਿਸੇ ਨੂੰ ਦੇਖਣ ਦੀ ਜ਼ਰੂਰਤ ਹੀ ਨਹੀਂ ਪਏਗੀ ਮੈਨੂੰ।
ਜੀ। ਅਸੀਂ ਗੱਲਬਾਤ ਹੋਰ ਵੀ ਬਹੁਤ ਕਰਨੀ ਹੈ ਵਿਕਰਮ ਜੀ, ਤੁਸੀਂ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, thank you ਜੀ।
ਪੰਤਾਲੀ ACP ਤੇ ਵੀ ਗੱਲ ਕੀਤੀ ਹੈ, ਕਿਉਂਕਿ ਪੰਤਾਲੀ ਬੋਰ ਜਿਹੜਾ ਕੋਈ weapon ਲੈਣਾ ਚਾਹੁੰਦਾ ਹੈ ਤਾਂ ਉਹ ਇੱਥੇ ਆ ਵੀ ਸਕਦਾ। ਪਰ ਐਸੀ ਅੱਜ ਮੇਨ ਜਿਹੜੀ ਸਾਡੀ ਚਰਚਾ ਸੀਗੀ ਕਿ werywin ਦਾ ਜਿਹੜਾ ਪੰਤਾਲੀ ਬੋਰ ਇੱਕ ਵਾਜਬ ਰੇਟ ਦਾ, ਆਖਰਕਾਰ ਇਸ ਨੂੰ ਅਸੀਂ ਕਿਉਂ ਖਰੀਦੀਏ ਤੇ ਇਸ ਦੇ ਸਾਨੂੰ ਲੈਣ ਦਾ ਫਾਇਦਾ ਕੀ ਹੈ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾਤਰ weapon ਨੇ, ਕਿਉਂਕਿ ਇਹ ਸਾਰਾ ਕੁਝ ਯੂ ਐਸ ਦੇ ਤਰੀਕੇ ਦੇ ਨਾਲ, ਅਮਰੀਕਾ ਦੀ ਟੈਕਨੋਲੋਜੀ ਦੇ ਨਾਲ ਬਣਿਆ। ਤਾਂ ਆਸ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗਾ ਹੋਵੇਗਾ। ਤਾਂ ਤੁਸੀਂ ਇਸੇ ਤਰ੍ਹਾਂ P B C news ਨਾਲ ਜੁੜੇ ਰਹੋ। ਯਾਨੀ ਕਿ ਮੈਨੂੰ ਗੁਰਲਾਲ ਸਿੰਘ ਤੇ ਸਾਡੀ ਟੀਮ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ P B C news.